ਤੁਹਾਡੇ ਲਈ ਫੇਰ ਤੋਂ ਇੱਕ ਵਾਰ ਬਹੁਤ ਵਧੀਆ ਆਫਰ ਲੈ ਕੇ ਆਏ ਆ। ਸੋ ਇਹ ਆਫਰ ਵੀ ਸਿਰਫ ਇੱਕ ਦਿਨ ਦੇ ਲਈ ਹੋਏਗੀ, ਆਉਣ ਵਾਲੀ 25 ਮਈ ਦਿਨ ਐਤਵਾਰ। ਸਿਰਫ ਇੱਕ ਦਿਨ ਦੇ ਲਈ ਆਫਰ ਆ। ਸਭ ਤੋਂ ਪਹਿਲਾਂ ਤੁਹਾਡੇ ਨੂੰ ਦੱਸਦੇ ਆ, ਡਾਬਰ ਕੰਪਨੀ ਦਾ ਗਲੂਕੋਨ ਡੀ ਆ ਔਰੰਜ ਵਾਲਾ, ਵੱਡੀ ਪੈਕਿੰਗ ਆ। ਕੋਈ ਵੀ ਗਾਹਕ ਆਪਣੇ ਕੋਲੋਂ ਆਉਣ ਵਾਲੀ 25 ਮਈ ਦਿਨ ਐਤਵਾਰ ਨੂੰ ਇਹ ਗਲੂਕੋਨ ਡੀ ਔਰੰਜ ਵਾਲਾ ਵੱਡਾ ਡੱਬਾ ਲਏਗਾ। ਇਹਦੇ ਨਾਲ ਦੇਖੋ, ਇੱਕ ਡੱਬਾ ਤਾਂ ਕੰਪਨੀ ਆ ਸਾਨੂੰ, ਜਿਹੜਾ ਸਿੱਪਰ ਆ, ਇਹ ਕੰਪਨੀ ਆਪਦੇ ਕੰਨੀਓਂ ਦਿੰਦੀ ਹੈ, ਤਾਂ ਅਸੀਂ ਨਾਲ ਦੇਣਾ ਹੀ ਦੇਣਾ। ਸੋ ਅਸੀਂ ਆਪਦੇ ਕੰਨੀ ਹੋਰ ਨਾਲ ਕੀ ਕਰ ਰਹੇ ਹਾਂ ਐਡ? ਕਰੀਮ ਬੈਲ ਦੀ ਕਾਫੀ ਆ, ਕੋਲਡ ਕਾਫੀ ਆਪਾਂ ਕਹਿ ਦਿੰਦੇ ਆ, ਕਰੀਮ ਬੈਲ ਦੀ ਕਾਫੀ ਮਿਲਕ ਸ਼ੇਕ ਵਾਲੀ ਆ। ਸੋ ਇਹ ਇੱਕ ਬਿਲਕੁਲ ਹੀ ਫ੍ਰੀ ਹੈ ਨਾਲ ਆਪਾਂ ਦੇਣੀ। ਗਲੂਕੋਨ ਡੀ ਵੀ ਇਹ ਨਹੀਂ ਹੈ ਕੋਈ ਲੋਕਲ ਨਹੀਂ ਦੋਸਤੋ, ਡਾਬਰ ਕੰਪਨੀ ਦਾ ਓਰੀਜਨਲ ਗਲੂਕੋਨ ਡੀ ਆ, ਵੱਡੀ ਪੈਕਿੰਗ ਆ। ਇਹਦੇ ਨਾਲ 30 MRP ਵਾਲੀ ਕੋਲਡ ਕਾਫੀ ਦੀ ਇੱਕ ਬੋਤਲ ਕਰੀਮ ਬੈਲ ਦੀ, ਉਹ ਵੀ ਕੋਈ ਲੋਕਲ ਨਹੀਂ। ਦੇਖੋ, ਇਹ ਜਿਹੜੇ ਵੀ ਗਾਹਕ ਆਪਣੇ ਕੋਲੋਂ ਵਧੀਆ ਇਹ ਚੀਜ਼ਾਂ ਲਿਆਂਦੇ ਨੇ, ਉਹਨਾਂ ਨੂੰ ਪਤਾ ਵਾ ਕਿ ਆਪਾਂ ਕਦੇ ਵੀ ਕੋਈ ਹਲਕੀ ਚੀਜ਼ ਨਹੀਂ ਦਿੰਦੇ, ਬ੍ਰਾਂਡਡ ਚੀਜ਼ਾਂ ਨੇ। ਕਰੀਮ ਬੈਲ ਦੀ ਹੈ, ਇਹ ਵੀ ਕੋਈ ਲੋਕਲ ਨਹੀਂ ਹੈ, ਕਰੀਮ ਬੈਲ ਦੀ ਕਾਫੀ ਆ। ਸੋ ਕੋਲਡ ਕਾਫੀ ਬਿਲਕੁਲ ਹੀ ਫ੍ਰੀ ਹੈ ਡਾਬਰ ਦੀ ਇੱਕ ਡੱਬੇ ਦੇ ਨਾਲ ਆਉਣ ਵਾਲੀ 25 ਤਰੀਕ ਨੂੰ। ਇਸ ਤੋਂ ਅੱਗੇ ਕੀ ਆ ਗਿਆ? ਇਸ ਤੋਂ ਅੱਗੇ ਆ ਗਿਆ ਦੋਸਤੋ, ਕੋਲਡ ਡਰਿੰਕ ਆ ਗਈ। ਬਹੁਤ ਵੀਰ ਪਿਛਲੇ ਹਫਤੇ ਕਹਿੰਦੇ ਸੀ ਕਿ ਵੀਰੇ ਯਾਰ, ਇੰਨੀ ਗਰਮੀ ਆ ਤੇ ਤੁਸੀਂ ਕੋਲਡ ਡਰਿੰਕ ਤੇ ਕੋਈ ਆਫਰ ਕਿਉਂ ਨਹੀਂ ਲਾਈ? ਸੋ ਕੋਲਡ ਡਰਿੰਕ ਕਈ ਦੋਸਤ ਮਿੱਤਰ ਫਿਰ ਕਮੈਂਟ ਕਰਦੇ ਨੇ ਹਨਾ, ਕਹਿੰਦੇ ਕਿ ਕੋਲਡ ਡਰਿੰਕ ਤਾਂ ਪੀਣੀ ਨਹੀਂ ਚਾਹੀਦੀ। ਪਰ ਦੇਖੋ, ਗਾਹਕ ਸਾਡੇ ਕੋਲ ਡਿਮਾਂਡ ਕਰਦੇ ਨੇ ਤੇ ਬਹੁਤ ਵਿਕਦੀ ਆ, ਕੋਈ ਇਦਾਂ ਦੀ ਗੱਲ ਨਹੀਂ। ਤੇ ਇਹਦੇ ਉੱਪਰ ਆਪਾਂ ਆਫਰ ਲਾਉਂਦੇ ਆ, ਕੋਲਡ ਡਰਿੰਕ ਕੋਈ ਵੀ ਗਾਹਕ 25 ਮਈ ਦਿਨ ਐਤਵਾਰ ਨੂੰ ਆਪਣੇ ਕੋਲੋਂ ਤੁਸੀਂ ਭਾਵੇਂ ਕੋਕ, ਲਿਮਕਾ, ਫੈਂਟਾ, ਸਪਰਾਈਟ, ਕੋਈ ਵੀ ਮਰਜ਼ੀ ਕੋਲਡ ਡਰਿੰਕ ਲੈ ਲਓ, 2.25 ਲੀਟਰ ਵਾਲੀ ਕੋਲਡ ਡਰਿੰਕ ਆ, ਇਹਦੇ ਨਾਲ ਆਪਾਂ ਤੁਹਾਨੂੰ ਲਹੋਰੀ ਜੀਰਾ, 20 MRP ਵਾਲਾ ਲਹੋਰੀ ਜੀਰਾ 300 ml ਦੀ ਵੱਡੀ ਸ਼ੀਸ਼ੀ ਬਿਲਕੁਲ ਹੀ ਫ੍ਰੀ ਆ। ਸੋ ਆਉਣ ਵਾਲੀ 25 ਮਈ ਨੂੰ ਕੋਲਡ ਡਰਿੰਕ ਦੇ ਨਾਲ ਇੱਕ ਲਹੋਰੀ ਜੀਰਾ 20 MRP ਵਾਲਾ ਬਿਲਕੁਲ ਹੀ ਫ੍ਰੀ ਆ। ਕੋਲਡ ਡਰਿੰਕ ਭਾਵੇਂ ਕੋਈ ਵੀ ਲੈ ਲਓ, ਲਿਮਕਾ ਪੀਣ ਦੇ ਸ਼ੌਕੀਨ ਲਿਮਕਾ ਪੀ ਲਿਓ, ਫੈਂਟੇ ਪੀਣ ਦੇ ਸ਼ੌਕੀਨ ਫੈਂਟੇ ਪੀ ਲਿਓ ਤੇ ਕੋਕ ਦੇ ਸ਼ੌਕੀਨ ਕੋਕ ਪੀ ਲਿਓ, ਸਪਰਾਈਟ ਦੇ ਸ਼ੌਕੀਨ ਸਪਰਾਈਟ ਪੀ ਲਿਓ। ਸੋ ਦੋਸਤੋ, ਇਸ ਤੋਂ ਅੱਗੇ ਆ ਗਿਆ ਮੌਨਸਟਰ। ਜਿਹੜੇ ਐਨਰਜੀ ਡਰਿੰਕ ਪੀਣ ਦੇ ਸ਼ੌਕੀਨ ਨੇ, ਰੈੱਡ ਬੁੱਲ ਪੀਂਦੇ ਨੇ, ਹੈਲ ਪੀਂਦੇ ਨੇ, ਉਹਨਾਂ ਦੇ ਲਈ ਵੀ ਆਪਾਂ ਆਫਰ ਲੈ ਕੇ ਆਏ ਆ। ਰੈੱਡ ਬੁੱਲ ਤੇ ਅੱਗੇ ਆਪਾਂ ਆਫਰ ਲਾਈ ਸੀ, ਸੋ ਇਸ ਵਾਰ ਮੌਨਸਟਰ ਲੈ ਕੇ ਆਏ ਆ। ਮੌਨਸਟਰ ਐਨਰਜੀ ਡਰਿੰਕ ਆ, ਇਹਦੇ ਨਾਲ ਆਪਾਂ ਬਿੰਗੋ ਦਾ ਮੈਡ ਐਂਗਲ ਟਮਾਟੋ ਵਾਲਾ ਬਿਲਕੁਲ ਹੀ ਫ੍ਰੀ ਆ, 20 MRP ਵਾਲਾ। ਤੁਸੀਂ ਮੌਨਸਟਰ ਦੀ ਇੱਕ ਕੈਨ ਲੈਣੀ ਆ, ਇਹਦੇ ਨਾਲ ਆਪਾਂ 20 MRP ਵਾਲਾ ਬਿੰਗੋ ਮੈਡ ਐਂਗਲ 20 MRP ਵਾਲਾ ਬਿਲਕੁਲ ਹੀ ਫ੍ਰੀ ਆ। ਸੋ ਦੋਸਤੋ, ਇਹ ਆਫਰ ਸਿਰਫ ਇੱਕ ਦਿਨ ਦੇ ਲਈ ਹੋਏਗੀ, 25 ਮਈ ਦਿਨ ਐਤਵਾਰ। ਸੋ ਇਸ ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ।
ਇੱਕ ਗੱਲ ਆਪਾਂ ਹੋਰ ਦੱਸ ਦਈਏ, ਕਈ ਵੀਰ ਫੋਨ ਲਾ ਕੇ ਕਾਲ ਕਰਦੇ ਨੇ, ਪੁੱਛਦੇ ਨੇ ਕਿ ਵੀਰੇ ਯਾਰ ਕੋਈ ਐਕਸਪਾਇਰੀ ਮਾਲ ਤਾਂ ਨਹੀਂ ਹੈ, ਕੋਈ ਡੇਟ ਲੰਘਿਆ ਤਾਂ ਨਹੀਂ ਹੈ, ਕੋਈ ਨਕਲੀ ਚੀਜ਼ ਤਾਂ ਨਹੀਂ ਹੈ। ਸੋ ਆਪਾਂ ਤੁਹਾਨੂੰ ਦੱਸ ਦਈਏ ਕਿ ਦੋਸਤੋ, ਆਪਾਂ ਕਦੇ ਵੀ ਕੋਈ ਇਦਾਂ ਦਾ ਕੰਮ ਨਹੀਂ ਕਰਦੇ। ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਕਿ ਆਪਣੇ ਗਾਹਕ ਨੂੰ ਵਧੀਆ ਤੋਂ ਵਧੀਆ ਚੀਜ਼ ਦੇਣ ਦੀ ਕੋਸ਼ਿਸ਼ ਕਰੀਦੀ ਹੈ ਕਿ ਗਾਹਕ ਨੂੰ ਹਰ ਇੱਕ ਚੀਜ਼ ਜਿਹੜੀ ਵੀ ਆਪਾਂ ਵੇਚਦੇ ਆ, ਵਧੀਆ ਕੁਆਲਿਟੀ ਦੀ, ਵਧੀਆ ਬ੍ਰਾਂਡ ਦੀ ਆਪਾਂ ਦਈਏ। ਲੋਕਲ ਆਪਾਂ ਚੀਜ਼ ਕੋਈ ਵੀ ਨਹੀਂ ਵੇਚ ਸੇਲ ਕਰਦੇ। ਸੋ ਹਰ ਇੱਕ ਚੀਜ਼ ਇਹ ਬ੍ਰਾਂਡ ਦੀ ਹੁੰਦੀ ਆ। ਸੋ ਦੋਸਤੋ, ਇਹ ਆਉਣ ਵਾਲੀ 25 ਮਈ ਦਿਨ ਐਤਵਾਰ ਸਿਰਫ ਇੱਕ ਦਿਨ ਦੇ ਲਈ ਆਫਰ ਆ। ਆਫਰ ਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਲਿਓ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।